ਕੱਲ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਦਾ ਜਨਮ ਦਿਨ ਦਿਹਾੜਾ ਬੜੇ ਉਤਸ਼ਾਹ ਤੇ ਸ਼ੌਨ ਸ਼ੌਕਤ ਨਾਲ ਗੁਰੂ ਗੁਰਦੁਆਰਾ ਗੁਰੂ ਨਾਨਕ ਦਰਬਾਰ ਵਿਖੇ ਮਨਾਇਆ ਜਾ ਰਿਹਾ ਹੈ। ਸੰਗਤਾਂ ਵੱਲੋਂ ਤੇ ਸੇਵਾ ਚੈਰਿਟੀ ਵਰਕ ਟਰਸਟ ਵੱਲੋਂ ਪਾਠ ਰਖਾਏ ਗਏ ਹਨ। ਪਾਠ ਦਾ ਭੋਗ ਕੱਲ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਹੈ। ਸੋ ਆਪ ਸਰਬੱਤ ਸੰਗਤ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਹੁੰਮ ਹੁਮਾ ਕੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਕਿੰਗ ਸਟਰੀਟ ਸਾਊਥਾਲ ਵਿਖੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਤੇ ਸੰਗਤਾਂ, ਅਫਗਾਨਿਸਤਾਨ ਦੀਆਂ ਸੰਗਤਾਂ ਜੋ ਕਾਫੀ ਸਾਲਾਂ ਤੋਂ, ਜਦ ਤੱਕ ਸਾਡਾ ਜਨਮ ਆਇਆ ਤਦ ਤੱਕ ਦੇਖ ਰਹੇ ਹਾਂ, ਬੜੇ ਉਤਸ਼ਾਹ ਨਾਲ ਗੁਰੂ ਹਰਿਰਾਇ ਸਾਹਿਬ ਜੀ ਦਾ ਗੁਰਪੁਰਬ ਮਨਾਉਣ ਜਾ ਰਹੀਆਂ ਹਨ। ਸੋ ਉਮੀਦ ਕਰਦਾ ਹਾਂ ਕਿ ਕੱਲ ਸਮੂਹ ਸਾਧ ਸੰਗਤ ਗੁਰਦੁਆਰਾ ਗੁਰੂ ਨਾਨਕ ਦਰਬਾਰ ਪਹੁੰਚ ਕੇ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਦਾ ਗੁਰਪੁਰਬ ਸ਼ਾਨ ਸ਼ੌਕਤ ਨਾਲ ਜਿਸ ਤਰ੍ਹਾਂ ਅਫਗਾਨਿਸਤਾਨ ਮਨਾਇਆ ਜਾਂਦਾ ਸੀ ਮਨਾਉਣਗੇ। ਬਾਕੀ ਸੰਗਤਾਂ ਕੋਲੋਂ ਇਹ ਬੇਨਤੀ ਵੀ ਹੈ ਕਿ ਕਾਫੀ ਸਾਰੀ ਸੇਵਾਵਾਂ ਹਨ, ਸੇਵਾ 'ਚ ਆਪਣਾ ਹਿੱਸਾ ਨਿਭਾਓ ਤੇ ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।